ਮਾਪੇ ਆ ਜਿਹੜੇ ਉਹ ਬੋਹੜ ਦੀ ਛਾਂ ਦੀ ਤਰ੍ਹਾਂ ਹੁੰਦੇ ਆ। ਬੋਹੜ ਦਾ ਦਰੱਖਤ ਕਿੰਨਾ ਵੀ ਕਿਉਂ ਨਾ ਪੁਰਾਣਾ ਹੁੰਦਾ ਜਾਵੇ, ਉਹਦੀ ਛਾਂ ਉਨੀ ਸੰਘਣੀ ਹੁੰਦੀ ਜਾਂਦੀ ਆ। ਸੋ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਆ। ਅੱਜ ਕਈਆਂ ਪਿੰਡਾਂ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਆ, ਕਈਆਂ ਪਿੰਡਾਂ ਦੇ ਵਿੱਚ ਰੌਲਿਆਂ 'ਚ ਮੈਂ ਜਾਂਦੀ ਹਾਂ ਤਾਂ ਕਹਿ ਦਿੰਦੇ ਬੁੜੇ ਬੁੜੀ ਦੀ ਅੱਗ ਪਾਈ। ਉਹ ਭਲਿਓ ਮਾਣਸੋ, ਜਿਨ੍ਹਾਂ ਨੇ ਤੁਹਾਨੂੰ ਘਰ ਬਾਰ ਕੋਠੀਆਂ ਕਾਰਾਂ ਦੇ ਮਾਲਕ ਬਣਾ ਦਿੱਤਾ ਹੋਵੇ, ਉਹ ਮਾਪੇ ਕਦੇ ਇਹ ਗੱਲ ਚਾਹੁੰਦੇ ਆ ਕਿ ਸਾਡੀ ਔਲਾਦ ਆ ਜਿਹੜੀ ਉਹ ਦੁਖੀ ਹੋਵੇ? ਸਿਰ ਤੁਹਾਡਾ ਦਰਦ ਕਰਦਾ ਅਤੇ ਪੀੜ ਮਾਂ ਪਿਓ ਦੇ ਕਾਲਜੇ 'ਚ ਹੁੰਦੀ ਆ। ਅਤੇ ਸੋ ਬਹੁਤ ਘਰਾਂ ਦੇ ਵਿੱਚ ਇਹੋ ਜਿਹੀਆਂ ਸੁਲੱਖਣੀਆਂ ਆਈਆਂ ਜਿਹੜੀਆਂ ਕਹਿੰਦੀਆਂ ਕਿ ਬੁੜਾ ਬੁੜੀ ਵਾਧੂ ਆ, ਬੁੜੇ ਬੁੜੀ ਤੋਂ ਕੀ ਲੈਣਾ। ਉਹ ਭੈਣੋ, ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ, ਉਹ ਤਾਂ ਸਮਾਂ ਪਾ ਕੇ ਇਸ ਕੰਡੀਸ਼ਨ 'ਚ ਆਏ ਆ, ਆਪਾਂ ਸਮੇਂ ਤੋਂ ਪਹਿਲਾਂ ਆ ਜਾਣਾ। ਅਤੇ ਜੇ ਆਪਣੀ ਔਲਾਦ ਨੇ ਆਪਣੇ ਨਾਲ ਐਂ ਕੀਤੀ ਤਾਂ ਹਿਸਾਬ ਲਾ ਲਓ, ਸਾਨੂੰ ਚੁੱਪ ਕਰਾਉਣ ਵਾਲਾ ਨਹੀਂ ਕੋਈ ਰਹਿਣਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦੀ ਹਾਂ। ਇੱਕ ਔਰਤ ਆਪਦੇ ਸਹੁਰੇ ਨੂੰ ਰੋਜ਼ ਬੇਹੀਆਂ ਰੋਟੀਆਂ ਦਿਆ ਕਰੇ ਅਤੇ ਇੱਕ ਦਿਨ ਉਹਦੇ ਮੁੰਡੇ ਨੇ ਪੁੱਛਿਆ ਵੀ ਮੰਮੀ, ਤੂੰ ਬਾਪੂ ਜੀ ਨੂੰ ਰੋਜ਼ ਰੋਟੀਆਂ ਵੀ ਦੋ ਦਿੰਦੀ ਆ, ਦਿੰਦੀ ਵੀ ਬੇਹੀਆਂ। ਕਹਿੰਦੀ, ਪੁੱਤ, ਇਹਨਾਂ ਰੋਟੀਆਂ ਦੇ ਵਿੱਚ ਤਾਕਤ ਬਹੁਤ ਹੁੰਦੀ ਆ ਅਤੇ ਉਹ ਬਜ਼ੁਰਗ ਬੰਦਾ ਨਾ ਅਤੇ ਉਹਨੂੰ ਹਾਜ਼ਮ ਛੇਤੀ ਹੋ ਜਾਂਦੀਆਂ। ਬਾਪੂ ਕੋਲ ਬੈਠਾ ਮਨ ਹੀ ਮਨ ਹੱਸ ਰਿਹਾ ਸੀ। ਮੁੰਡੇ ਨੇ ਉਸ ਚੀਜ਼ ਨੂੰ ਨੋਟ ਕੀਤਾ ਅਤੇ ਜਦੋਂ ਵੀ ਉਹਦੀ ਮਾਂ ਉਹਨੂੰ ਉਹਦੇ ਬੈੱਡਰੂਮ 'ਚ ਰੋਟੀ ਫੜਾ ਕੇ ਆਇਆ ਕਰੇ ਅਤੇ ਮੁੰਡਾ ਇੱਕ ਰੋਟੀ ਹੈ ਜਿਹੜੀ ਉਹ ਬੈੱਡ ਦੇ ਥੱਲੇ ਸਿੱਟ ਦਿਆ ਕਰੇ। ਕਰਦਿਆਂ ਕਰਦਿਆਂ ਦੀਵਾਲੀ ਦਾ ਤਿਉਹਾਰ ਆ ਗਿਆ ਅਤੇ ਮਾਂ ਸਫਾਈਆਂ ਕਰਨ ਲੱਗੀ। ਜਦੋਂ ਮਾਂ ਸਫਾਈਆਂ ਕਰਨ ਲੱਗੀ ਤਾਂ ਟੋਕਰਾ ਰੋਟੀਆਂ ਦਾ ਜਿਹੜਾ ਬੈੱਡ ਦੇ ਥੱਲੋਂ ਨਿਕਲਿਆ। ਉਹਨੇ ਆਪਦਾ ਪੁੱਤ ਸੱਦਿਆ, ਕਹਿੰਦੀ, ਹਾਏ ਮੈਂ ਮਰ ਜਾਂ, ਮੇਰਾ ਪੁੱਤ। ਕਹਿੰਦੀ, ਤੂੰ ਰੋਟੀ ਨਹੀਂ ਖਾਂਦਾ ਰਿਹਾ, ਆਹ ਰੋਟੀਆਂ ਕਿਵੇਂ ਆਈਆਂ? ਨਹੀਂ, ਕਹਿੰਦਾ, ਮਾਂ, ਮੈਂ ਇਹ ਸਾਂਭ ਕੇ ਰੱਖਦਾ ਰਿਹਾ ਵੀ ਤੇਰੇ ਬੁਢਾਪੇ 'ਚ ਤੇਰੇ ਲਈ ਕੰਮ ਆਉਣਗੀਆਂ, ਕਿਉਂਕਿ ਜੇ ਮੇਰੇ ਘਰ ਵਾਲੀ ਨੇ ਤੈਨੂੰ ਰੋਟੀ ਨਾ ਦਿੱਤੀ, ਇਹ ਨਾ ਹੋਵੇ ਤੈਨੂੰ ਕੋਈ ਬਿਮਾਰੀ ਲੱਗ ਜੇ, ਅਤੇ ਜੇ ਤੈਨੂੰ ਕੋਈ ਬਿਮਾਰੀ ਲੱਗ ਗਈ ਤਾਂ ਫਿਰ ਉਹਦਾ ਇਲਾਜ ਨਹੀਂ ਹੋਣਾ, ਮੈਂ ਤੇਰੀ ਤੰਦਰੁਸਤੀ ਲਈ ਇਹ ਕਰਦਾ। ਅਤੇ ਮਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਅਤੇ ਉਹਨੇ ਜਾ ਕੇ ਆਪਦੇ ਸਹੁਰੇ ਦੇ ਜਿਹੜੇ ਪੈਰ ਫੜ ਲਏ, ਕਹਿੰਦੀ, ਬਾਪੂ ਜੀ, ਮੇਰੇ ਤੋਂ ਗਲਤੀ ਹੋ ਗਈ। ਸੋ ਕਹਿਣ ਦਾ ਭਾਵ ਇਹੋ ਜਿਹਾ ਇਹੋ ਹੀ ਆ ਕਿ ਜਿਹੋ ਜਿਹਾ ਤੁਸੀਂ ਅੱਜ ਥਾਲੀ 'ਚ ਪਰੋਸ ਕੇ ਮਾਪਿਆਂ ਨੂੰ ਦੇ ਰਹੇ ਹੋ ਨਾ, ਅਤੇ ਤੁਹਾਨੂੰ ਉਸੇ ਤਰ੍ਹਾਂ ਦਾ ਮਿਲਣਾ। ਸੋ ਮਾਪਿਆਂ ਦੀ ਕਦਰ ਕਰਨੀ ਸਿੱਖੋ, ਕਿਉਂਕਿ ਇੱਕ ਮਾਂ ਪਿਓ ਅਤੇ ਨਾਲ ਦੇ ਜੰਮੇ ਭੈਣ ਭਰਾ ਨਾ ਜਿਹੜੇ ਇਹ ਕਿਸਮਤ ਅਤੇ ਤਕਦੀਰਾਂ ਦੇ ਨਾਲ ਮਿਲਦੇ ਹੁੰਦੇ ਆ। ਜੇ ਕਹੀਏ ਐਂ ਮਿਲ ਜਾਣਗੇ, ਐਂ ਮਾਪੇ ਨਹੀਂ ਮਿਲਦੇ ਹੁੰਦੇ। ਸੋ ਮਾਪਿਆਂ ਦਾ ਹਮੇਸ਼ਾ ਵਾਸਤੇ ਖਿਆਲ ਰੱਖਿਆ ਕਰੋ। ਮਾਪੇ ਇੱਕ ਵਾਰ ਤੁਰ ਜਾਣ ਤਾਂ ਕਦੇ ਨਹੀਂ ਮਿਲਦੇ। ਤੁਹਾਨੂੰ ਹੋਰ ਦੁਨਿਆਵੀ ਰਿਸ਼ਤੇ ਬਹੁਤ ਮਿਲ ਜਾਣਗੇ, ਮਾਂ ਵਰਗਾ ਤਾਂ ਮਿਲ ਜੂਗਾ ਪਰ ਮਾਂ ਨਹੀਂ ਮਿਲਣੀ, ਬਾਪ ਵਰਗਾ ਤਾਂ ਮਿਲ ਜੂਗਾ ਪਰ ਬਾਪ ਨਹੀਂ ਮਿਲਣਾ, ਕਿਉਂਕਿ ਬਾਪ ਇੱਕ ਉਹ ਛਾਂ ਦਾ ਬੂਟਾ ਜਿਹੜਾ ਕਹਿ ਦਿੰਦਾ, ਪੁੱਤਰਾ ਮੇਰੇ ਹੁੰਦਿਆਂ ਫਿਕਰ ਨਾ ਕਰ। ਤੇ ਮਾਂ ਇੱਕ ਉਹ ਸਗਾਤ ਆ ਜਿਹੜੀ ਕਹਿੰਦੀ ਹੋਵੇ ਘਰ ਦੇ ਵਿੱਚ ਦੋ ਰੋਟੀਆਂ ਹੋਣ ਤੇ ਔਲਾਦ ਭੁੱਖੀ ਹੋਵੇ ਨਾ, ਤੇ ਮਾਂ ਕਹਿੰਦੀ ਮੈਂ ਤਾਂ ਰੱਜ ਗਈ, ਮੈਨੂੰ ਰੋਟੀ ਦੀ ਲੋੜ ਨਹੀਂ ਗੀ, ਇਹ ਤੁਸੀਂ ਖਾ ਲਓ ਪੁੱਤ, ਮੈਂ ਤੁਹਾਡੇ ਤੋਂ ਪਹਿਲਾਂ ਖਾ ਲਈ ਸੀ। ਸੋ ਵਿਰਲੇ ਰਿਸ਼ਤੇ ਮਿਲਦੇ ਹੁੰਦੇ ਜਿਹੜੀ ਆਪਦੀ ਭੁੱਖ ਤੇ ਕੱਟ ਕੇ ਤੁਹਾਡੇ ਲਈ ਜ਼ਿੰਦਗੀ ਜਿਉਣ। ਤੇ ਮਾਪੇ ਉਹਨਾਂ ਰਿਸ਼ਤਿਆਂ ਦੇ ਵਿੱਚੋਂ ਅਹਿਮ ਰਿਸ਼ਤੇ ਆ। ਕਦੇ ਇਕੱਲੇ ਬੈਠ ਕੇ ਸੋਚ ਕੇ ਦੇਖਿਆ ਜੇ, ਰੱਬ ਨੇ ਦੂਜਾ ਦਰਜਾ ਮਾਂ ਨੂੰ ਕਿਉਂ ਦਿੱਤਾ ਤੇ ਕਿਉਂ ਕਿਹਾ ਕਿ ਜਿਸ ਘਰ ਦੇ ਵਿੱਚ ਮਾਪੇ ਜਿਉਂਦੇ ਆ ਉਸ ਘਰ ਦੇ ਉਸ ਘਰ ਦੇ ਲੋਕਾਂ ਨੂੰ ਤੀਰਥ ਤੇ ਜਾਣ ਦੀ ਲੋੜ ਨਹੀਂ। ਕਿਉਂ ਕਿਹਾ ਗਿਆ? ਕਿਉਂਕਿ ਮਾਪਿਆਂ ਦਾ ਕੰਪੈਰੀਜ਼ਨ ਆ ਜਿਹੜਾ ਇਹ ਪ੍ਰਮਾਤਮਾ ਨੇ ਖੁਦ ਆਪਦੇ ਨਾਂ ਕੀ ਨਾਲ ਕੀਤਾ। ਕਹਿੰਦੀ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ। ਮਾਂ ਆਪਦੇ ਬੱਚਿਆਂ ਦੀ ਖਾਤਰ ਰੱਬ ਨਾਲ ਵੀ ਲੜ ਪੈਂਦੀ ਆ, ਰੱਬ ਨੂੰ ਵੀ ਤਾਨੇ ਮਿਹਣੇ ਹੁਲਾਰੇ ਦਿੰਦੀ ਆ। ਤੇ ਪਰ ਕਦੇ ਅੱਜ ਤੱਕ ਬੱਚਾ ਮਾਪਿਆਂ ਲਈ ਰੱਬ ਨਾਲ ਲੜਦਾ ਦੇਖਿਆ ਕਦੇ? ਬੱਚਾ ਇਹ ਗੱਲ ਕਹਿੰਦਾ, ਜੇ ਮਾਪੇ ਤੁਰ ਵੀ ਜਾਣ ਤਾਂ ਬੱਚਾ ਇਹ ਗੱਲ ਕਹਿੰਦਾ, ਜਿੰਨੀ ਲਿਖਾਈ ਸੀ ਉਨੀ ਭੋਗ ਕੇ ਤੁਰ ਗਏ। ਪਰ ਜੇ ਜਿਉਂਦੇ ਜੀ ਮਾਪਿਆਂ ਬੈਠਿਆਂ ਤੋਂ ਔਲਾਦ ਤੁਰ ਜੇ ਨਾ, ਤੇ ਮਾਪੇ ਸਾਰੀ ਜ਼ਿੰਦਗੀ ਕਹਿੰਦੇ ਆ, ਹਾਏ ਰੱਬਾ ਸਾਡਾ ਲੱਕ ਤੋੜਤਾ, ਸਾਡਾ ਭਰ ਜਵਾਨ ਪੁੱਤ ਜਾਂ ਧੀ ਲੈ ਗਿਆ। ਇਹ ਦਰਦ ਆ ਮਾਪਿਆਂ ਦਾ ਤੇ ਇਹ ਫਰਕ ਆ ਔਲਾਦ ਤੇ ਮਾਪਿਆਂ ਦੇ ਵਿੱਚ। ਬੇਸ਼ੱਕ ਸੰਸਾਰਿਕ ਤੌਰ ਤੇ ਅਸੀਂ ਜੰਮਣ ਮਰਨਾ ਬਣਿਆ ਆ, ਇਹ ਇੱਕ ਵਿਧੀ ਦਾ ਵਿਧਾਨ ਆ, ਚੱਕਰ ਚੱਲਦਾ ਆਉਣਾ। ਪਤਾ ਨਹੀਂ ਕਿਸੇ ਜਨਮ 'ਚ ਅਸੀਂ ਉਹਨਾਂ ਤੋਂ ਲੈਣਾ ਤੇ ਕਿਸੇ ਜਨਮ 'ਚ ਅਸੀਂ ਉਹਨਾਂ ਦਾ ਕਰਜ਼ਾ ਦੇਣਾ। ਪਰ ਅਸਲੀਅਤ ਇੱਕ ਆ ਕਿ ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਮਨੁੱਖ ਦੀ ਜੂਨ ਇਸ ਤਰ੍ਹਾਂ ਦੀ ਆ ਜਿਹਨੂੰ ਸੋਝੀ ਬਖਸ਼ੀ ਗਈ ਆ, ਜਿਹਦੇ ਵਿੱਚ ਰਿਸ਼ਤਿਆਂ ਨਾਤਿਆਂ ਦੀਆਂ ਕਦਰਤਾਂ ਕੀਮਤਾਂ ਨੂੰ ਪਛਾਣਨ ਦਾ ਜਿਹੜਾ ਹੁਨਰ ਬਖਸ਼ਿਆ ਗਿਆ। ਤੇ ਸਭ ਤੋਂ ਵੱਡੀ ਗੱਲ ਆ ਜਿਹਦੇ ਸੋਝੀ ਦੇ ਨਾਲ ਇਹ ਕਿਹਾ ਕਿ ਆਤਮੇ 'ਚ ਪਰਮਾਤਮਾ ਦਾ ਵਾਸਾ ਹੁੰਦਾ, ਕਦੇ ਕਿਸੇ ਦਾ ਆਤਮਾ ਨਾ ਦੁਖਾਓ, ਕਦੇ ਕਿਸੇ ਦੇ ਆਤਮੇ ਨੂੰ ਠੇਸ ਨਾ ਪਹੁੰਚਾਓ। ਕਿਉਂਕਿ ਘਰੇ ਮਾਪੇ ਤੁਹਾਡੇ ਰੋਟੀ ਵੱਲੋਂ ਤਰਸਦੇ ਬੈਠੇ ਆ, ਭੁੱਖੇ ਬੈਠੇ ਆ, ਤੇ ਬਾਹਰ ਜਾ ਕੇ ਲੰਗਰ ਲਾਉਣ ਦਾ ਤੁਹਾਡਾ ਕੋਈ ਫਾਇਦਾ ਨਹੀਂ। ਮੱਕੇ ਜਾ ਕੇ ਹੱਜ ਕਰਾਉਣ ਦਾ ਕੀ ਫਾਇਦਾ ਜੇ ਮੀਆਂ ਘਰ ਵਿੱਚ ਭੁੱਖਾ ਬੈਠਾ ਹੋਵੇ। ਸੋ ਕਹਿਣ ਦਾ ਭਾਵ ਇਹੀ ਆ ਕਿ ਹਾਲਾਤਾਂ ਦੇ ਨਾਲ ਸਮਝੌਤੇ ਕਰਨੇ ਸਿੱਖੋ, ਕਿਉਂਕਿ ਜੇ ਅਸੀਂ ਕਹੀਏ ਨਾ ਕਿ ਹਾਂ ਅੱਜ ਮਾਂ ਪਿਓ ਨੂੰ ਨਹੀਂ ਪਤਾ, ਭਰਾ ਭੈਣ ਭਰਾਵੋ ਮੈਂ ਇੱਕ ਗੱਲ ਦੱਸਣੀ ਚਾਹੁੰਦੀ ਹਾਂ, ਜਿਹੜਾ ਸਮਾਂ ਸਾਡੇ ਮਾਪਿਆਂ ਨੇ ਕੱਢਿਆ ਨਾ, ਉਹਨਾਂ ਲਈ ਉਹ ਸਮਾਂ ਬੜਾ ਕਠਿਨਾਈ ਦਾ ਸੀ। ਉਹਨਾਂ ਨੂੰ ਉਸ ਟਾਈਮ ਦੀ ਮਹਿੰਗਾਈ ਨੇ ਲੱਕ ਤੋੜੇ ਉਹਨਾਂ ਦੇ। ਜੇ ਅੱਜ ਕਹੀਏ ਕਿ ਅਸੀਂ ਮਹਿੰਗਾਈ ਦੀ ਮਾਰ ਥੱਲੇ ਹਾਂ, ਸਾਡੀਆਂ ਜ਼ਿੰਮੇਵਾਰੀਆਂ ਵੱਧ ਗਈਆਂ, ਉਸ ਟਾਈਮ 'ਤੇ ਮਾਪਿਆਂ ਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਵੱਡੀਆਂ ਸੀ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਉਸ ਟਾਈਮ ਦੇ ਹਾਲਾਤ ਕਿ ਕਿੰਨੇ ਹੜ੍ਹ ਆਉਂਦੇ ਹੁੰਦੇ ਸੀ, ਕਿਵੇਂ ਸੋਕਾ ਪੈ ਜਾਂਦਾ ਸੀ, ਕਿਵੇਂ ਜਵਾਰ ਬਾਜਰੇ ਹੁੰਦੇ ਸੀ ਅਤੇ ਕਿਵੇਂ ਮਾਪਿਆਂ ਨੇ ਸਾਨੂੰ ਪਾਲਿਆ। ਜੇ ਘਰ ਦੀਆਂ ਛੱਤਾਂ ਚੋਂਦੀਆਂ ਹੁੰਦੀਆਂ ਸੀ ਤਾਂ ਇੱਕ ਕੋਨੇ ਦੇ ਵਿੱਚ ਰਜਾਈ ਦੇ ਕੇ ਉਹ ਮਾਪੇ ਹੀ ਤੁਹਾਨੂੰ ਬਹਾਉਂਦੇ ਰਹੇ ਆ, ਨਾ ਕਿ ਕੋਈ ਹੋਰ। ਅੱਜ ਉਹਨਾਂ ਚੋਂਦੀਆਂ ਛੱਤਾਂ ਤੋਂ ਮਹਿਲਾਂ ਵਾਲੇ ਬਣਾਉਣ ਵਾਲੇ ਤੁਹਾਡੇ ਮਾਪੇ ਆ, ਕੋਈ ਹੋਰ ਨਹੀਂ। ਕਦੇ ਆਪਦੇ ਮਾਪਿਆਂ ਦੇ ਚਿਹਰੇ ਦੇ ਉੱਤੇ ਝੋੜੀਆਂ ਦਾ ਬਣਿਆ ਤਾਣਾ ਬਾਣਾ ਦੇਖਿਆ ਜੇ, ਉਹ ਬਹੁਤ ਸਾਰੀਆਂ ਗਵਾਹੀਆਂ ਦੇਊਗਾ। ਜਿਹੜਾ ਕ੍ਰਾਈਸਟ ਕ੍ਰੋਸ ਬਣੇ ਹੁੰਦੇ ਆ ਨਾ, ਉਹ ਬਹੁਤ ਵੱਡੀਆਂ ਗਵਾਹੀਆਂ ਦੇਣਗੇ ਤੁਹਾਨੂੰ ਉਹਨਾਂ ਦੀ ਮਿਹਨਤ ਦੀਆਂ। ਤੇ ਜਿਨ੍ਹਾਂ ਨੇ ਫਿਰ ਹਜੇ ਵੀ ਮਾਪਿਆਂ ਦੀ ਕਦਰ ਨਾ ਨਾ ਕੀਤੀ, ਤੇ ਮੈਂ ਕਹੂੰਗੀ ਦਰ ਫਿੱਟੇ ਮੂੰਹ ਇਹੋ ਜਿਹੀ ਔਲਾਦ ਤੇ।